ਦੱਸਿਆ ਸਾਨੂੰ, ਉਹਨਾਂ ਨੇ ਬਹੁਤ ਜ਼ਬਰਦਸਤ ਕਿਰਪਾਨਾਂ ਮਾਰੀਆਂ।
जब हम जब हम दूसरी बार, माननीय अध्यक्ष जी, जब हम दूसरी बार दो हज़ार उन्नीस में जब हम संसद में आए तो हमने देखा देश के प्रधानमंत्री पद पे आ रहे नरेंद्र मोदी जी ने सबसे पहले संविधान को इसे माथा झुका करके प्रणाम किया।
ਪਰ ਅੱਸੀ ਪਰਸੈਂਟ ਉਹਨਾਂ ਨੂੰ ਘਾਇਲ ਕਰ ਦਿੱਤਾ ਗਿਆ ਸੰਦੀਪ ਗੋਰਾ ਥਾਪਰ ਜੀ ਨੂੰ।
वो दृश्य हमारे लिए और मैं समझता हूं मेरे सभी साथियों के लिए, हाथ में संविधान लेना भी ठीक है, लेकिन संविधान लहराना और संविधान की पूजा करना दोनों में अंतर है।
Ludhiana ਦੇ ਵਿੱਚ ਹਿੰਦੂ ਆਗੂ ਸੰਦੀਪ ਗੋਰਾ ਥਾਪਰ ਤੇ ਜਾਨਲੇਵਾ ਹਮਲਾ ਹੋਇਆ ਹੈ। ਜ਼ਖਮੀ ਹਾਲਤ ਦੇ ਵਿੱਚ ਗੋਰਾ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਸੀ, ਪਰ ਦੱਸਦੇ ਕਿ ਸਿਵਲ ਹਸਪਤਾਲ ਤੋਂ ਡੀਐਮਸੀ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਹੈ।
हमने नरेंद्र मोदी जी को संविधान की पूजा करते हुए देखा है। इसलिए मैं बड़े ही विनम्रता से कहना चाहता हूं, राष्ट्रपति जी के अभिभाषण के बाद मैं जब दिल्ली के ही अपनी कुछ बातें करूंगा, दिल्ली के ही सौभाग्य को देखूंगा, कोई द्वारका एक्सप्रेस पे जाकर के गाड़ी चलाता होगा तब उसको समझ में आता होगा कि सरकार क्या होती है और कैसे लोगों का
ਸੋ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਵਿਅਕਤੀ ਆਏ ਸੀ, ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਤੇ ਮੌਕੇ ਤੋਂ ਫਰਾਰ ਹੋ ਗਏ। ਉਧਰ ਮੌਕੇ ਤੇ ਪਹੁੰਚੀ ਪੁਲਿਸ ਹੈ ਜੋ ਪੂਰੇ ਮਾਮਲੇ ਦੀ ਪੜਤਾਲ ਕਰ ਰਹੀ ਹੈ। ਪਰ ਵੱਡੀ ਖਬਰ ਸਾਹਮਣੇ ਆ ਰਹੀ ਹੈ, ਸ਼ਿਵ ਸੈਨਾ ਦੇ ਆਗੂ ਸੰਦੀਪ ਗੋਰਾ ਥਾਪਰ ਤੇ ਜਾਨਲੇਵਾ ਹਮਲਾ ਹੋਇਆ ਹੈ।
ਦੇਖੋ ਜੀ, ਅੱਜ ਮੇਰਾ ਨਾਮ ਹਰਕੀਰਤ ਸਿੰਘ ਖੁਰਾਣਾ ਹੈ, ਮੈਂ ਰਾਸ਼ਟਰੀ ਪ੍ਰਧਾਨ ਸਿੱਖ ਸੰਗਤ ਵਿੰਗ ਸ਼ਿਵ ਸੈਨਾ ਹਿੰਦ ਆ।
काम होता है। एन एच ट्वेंटी फोर पे जाते होंगे, आज दिल्ली मेरठ तक चली गई है अध्यक्ष जी। आज लोग दिल्ली में मेरठ से काम करने आते हो और पैंतीस से चालीस मिनट में पहुंचते हैं, तब हम सबको गर्व होना चाहिए।
ਇੱਥੇ ਅਸੀਂ ਰਵਿੰਦਰ ਅਰੋੜਾ ਜੀ ਦੀ ਬਰਸੀ ਤੇ ਆ ਰਹੇ ਸੀਗੇ। ਸੰਦੀਪ ਗੋਰਾ ਥਾਪਰ ਜੀ, ਇਹ ਹੈਗੀ ਜੀ ਸਿਵਲ ਹਸਪੀਟਲ, ਸਿਵਲ ਹਸਪੀਟਲ ਹੈ। ਇੱਥੇ ਅਸੀਂ ਮੱਥਾ ਟੇਕਣ ਆਏ ਸੀਗੇ। ਰਵਿੰਦਰ ਅਰੋੜਾ ਜੀ ਦੀ ਬਰਸੀ ਹੈ, ਬੀਜੇਪੀ ਦੇ ਸੀਨੀਅਰ ਆਗੂ ਸੀਗੇ।
हमें गर्व क्यों नहीं होना चाहिए जब हमें पता चलता है कि देश के चार करोड़ बाईस लाख बेघर को पहली बार घर मिल, हमें क्यों नहीं गर्व होना चाहिए अध्यक्ष जी जब बारह करोड़ घरों में टॉयलेट बन जाते हैं, जब बावन करोड़ में गांव का आदमी अध्यक्ष जी, हमारी माँ पहले एक और एक हमारे गांव में काम करती थी, उनके लिए हमसे एक बार वो बीस हजार रुपया मांग के दी थी।
ਤੇ ਸਾਡਾ ਫਰਕ ਪਿਆ। ਦਸ ਮਿੰਟ ਪਹਿਲਾਂ ਸੰਦੀਪ ਗੋਰਾ ਥਾਪਰ ਜੀ ਇੱਥੋਂ ਮੱਥਾ ਟੇਕ ਕੇ ਨਿਕਲੇ ਸੀ, ਜੋ ਸ਼ਿਵ ਸੈਨਾ ਬਹੁਤ ਟਕਸਾਲੀ ਨੇਤਾ ਸੀ, ਲੀਡਰ ਸੀਗੇ। ਤੇ ਇੱਥੇ ਹੀ ਉਹਨਾਂ ਨੂੰ ਬਾਹਰ ਜਦੋਂ ਬਾਹਰ ਨਿਕਲੇ, ਨਾਲ ਹੀ ਤਿੰਨ ਚਾਰ ਨਿਹੰਗਾਂ ਨੇ, ਜੋ ਦੱਸਿਆ ਸਾਨੂੰ, ਉਹਨਾਂ ਨੇ ਬਹੁਤ ਜ਼ਬਰਦਸਤ ਕਿਰਪਾਨਾਂ ਮਾਰੀਆਂ, ਮਤਲਬ ਕਿ ਮਾਰਨ ਦੀ ਨੀਅਤ ਨਾਲ ਹੀ ਆਏ ਸੀ। ਇੱਕ ਗਨਮੈਨ ਉਹਨਾਂ ਨਾਲ ਮੌਜੂਦ ਸੀਗਾ, ਜਿਹੜਾ ਜਿਹਨੇ ਜਿਹਦੀ ਬਦੌਲਤ ਉਹ ਅੱਜ ਉਹਨਾਂ ਦਾ ਬਚਾਅ ਹੋ ਗਿਆ, ਪਰ ਅੱਸੀ ਪਰਸੈਂਟ ਉਹਨਾਂ ਨੂੰ ਘਾਇਲ ਕਰ ਦਿੱਤਾ ਗਿਆ ਸੰਦੀਪ ਗੋਰਾ ਥਾਪਰ ਜੀ ਨੂੰ।
और एक दिन वही हमारी माई हमसे कहती है, ए मनोज,
ਉਹਨਾਂ ਨੂੰ ਹੁਣ ਸਿਵਲ ਹਸਪੀਟਲ ਤੋਂ ਸੀਐਮਸੀ ਰੈਫਰ ਕੀਤਾ, ਪਹਿਲਾਂ ਲਿਆਂਦਾ ਗਿਆ ਸੀ ਸਿਵਲ ਹਸਪੀਟਲ ਵਾਲਿਆਂ ਨੇ ਸੀਐਮਸੀ ਰੈਫਰ ਕੀਤਾ ਜੀ ਉਹਨਾਂ ਨੂੰ।
जाना तला धीर तिवारी के मेहरारू के उनके घर मिल गए, मोदी जी घर दिले बा।
ਤੇ ਮੈਂ ਇੱਕ ਇਹੀ ਗੱਲ ਕਹਿਣੀ ਚਾਹੁੰਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ, ਮਾਨਯੋਗ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਅਤੇ ਲੁਧਿਆਣਾ ਪੁਲਿਸ ਕਮਿਸ਼ਨਰ ਸਾਹਿਬ ਨੂੰ ਵੀ ਜਿਹੜਾ ਥ੍ਰੈਟ ਪਰਸਨ ਹੈ, ਜਿਹਨੂੰ ਲੋੜ ਹੈ, ਜਿਹਦੀ ਏਜੰਸੀਆਂ ਨੇ ਰਿਪੋਰਟਾਂ ਦਿੱਤੀਆਂ ਨੇ, ਤਾਂ ਹੀ ਗਨਮੈਨ ਸਰਕਾਰ ਨੇ ਲਾਏ ਸੀ, ਜਿਹਨੂੰ ਲੋੜ ਹੈ ਉਹਨੂੰ ਗਨਮੈਨ ਦਿਓ, ਬਾਕੀ ਜਿਹਨੂੰ ਨਹੀਂ ਲੋੜ ਤੁਸੀਂ ਉਹਨੂੰ ਤੁਸੀਂ ਉਹਨੂੰ ਵਾਪਸ ਲੈ ਲਓ, ਕੋਈ ਚੱਕਰ ਨਹੀਂ ਹੈਗਾ।
अध्यक्ष जी, हम जानते हैं कि गांव में घरों में टॉयलेट न होने का क्या दंश होता था। हम लोग साइकिल से जाते थे तो सड़क पे खड़ी महिलाएं खड़ी हो जाती थी। अगर उस दंश को किसी ने दूर किया, वो नरेंद्र मोदी जी, वो सरकार, हम क्यों न गर्व करें इस पे।
ਪਰ ਬਟ ਇਸ ਤਰ੍ਹਾਂ ਦੇ ਜਿਹੜੇ ਥ੍ਰੈਟ ਪਰਸਨ ਨੇ, ਜਿਹੜਾ ਵੀ ਥ੍ਰੈਟ ਪਰਸਨ ਹੈ, ਜਾਂ ਮੈਂ ਜਾਂ ਨਿਸ਼ਾਂਤ ਸ਼ਰਮਾ ਜੀ ਨੇ ਜਾਂ ਸੰਦੀਪ ਗੋਰਾ ਥਾਪਰ ਜੀ ਜਿਨ੍ਹਾਂ ਨੂੰ ਲੱਗੀਆਂ, ਜਿਨ੍ਹਾਂ ਨੂੰ ਅੱਜ ਘਾਇਲ ਕੀਤਾ, ਇਹਨਾਂ ਤੋਂ ਸੁਰੱਖਿਆ ਨਹੀਂ ਹਟਾਣੀ ਚਾਹੀਦੀ।
तेरह करोड़ घरों में नल से जल लगा दिए। हम दिल्ली में पाइप से घरों में गैस जा रही है, ਹਾਲਤ ਕਿਵੇਂ?
ਜਿਨ ਹੱਲ ਇਹ ਹੈ, ਇਹਨਾਂ ਦੀ ਹਾਲਤ ਹੁਣ ਅੱਸੀ ਪਰਸੈਂਟ ਘਾਇਲ ਕੀਤਾ ਪਿਆ ਜੀ, ਬਹੁਤ ਜ਼ਿਆਦਾ ਮਾੜੀ ਹਾਲਤ।
पाइप से गैस जा रही है और दिल्ली में बैठी हुई आम आदमी पार्टी की सरकार नल से जल तक नहीं दे पाई।
ਪੁਲਿਸ ਪਹੁੰਚੀ ਹੈ ਜੀ, ਐਸਪੀ ਸਾਹਿਬ ਵੀ ਆਏ ਨੇ, ਏਸੀਪੀ ਸਾਹਿਬ ਵੀ ਆਏ ਨੇ, ਜਾਂਚ ਕੀਤੀ ਜਾ ਰਹੀ, ਪਰ ਹਾਲੇ ਨਿਹੰਗ ਹੱਥ ਨਹੀਂ ਆਏ।
हम ये भी दंश इसमें दिल्ली में देख रहे हैं।
ਨਹੀਂ, ਕੋਈ ਗ੍ਰਿਫਤਾਰੀ ਨਹੀਂ। ਅਸੀਂ ਕਹਿੰਦੇ ਹਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ।
अध्यक्ष जी, कभी भारत मंडपम देखिए, मेरे विपक्ष के भी साथी लोग, आप लोग जाइए, आप जब जाएंगे तो आपको गर्व होगा।
ਉਹਨਾਂ ਦੇ ਹੌਸਲੇ ਬੁਲੰਦ ਹੋ ਗਏ। ਜਿੰਨਾ ਇਹ ਅਖਬਾਰਾਂ 'ਚ ਟੀਵੀਆਂ ਦੇ ਰਹੇ ਨੇ, ਉਹਦੀ ਸੁਰੱਖਿਆ ਲਾ ਲਈ, ਉਹਦੀ ਲਾ ਲਈ, ਇਹ ਉਹਨਾਂ ਹੀ ਉਹਨਾਂ ਗੈਂਗਸਟਰਾਂ ਦੇ ਜਿਹੜੇ ਅੱਤਵਾਦੀ ਮਾਈਂਡਡ ਲੋਕ ਨੇ, ਇਹਨਾਂ ਦੇ ਹੌਸਲੇ ਬੁਲੰਦ ਹੋ ਰਹੇ ਨੇ।
आप आप कभी
ਇਸ ਤਰ੍ਹਾਂ ਦੀ
ਜਿਹੜੀ ਇਹ
ਇਹ ਇਹੀ ਬਈ ਸ਼ਿਵ ਸੈਨਾ ਨਾਲ ਤਾਂ ਤੁਹਾਨੂੰ ਪਤਾ ਹੀ ਹੈ, ਸ਼ਿਵ ਸੈਨਾ ਨਾਲ ਤਾਂ ਜਿਹੜਾ ਕੋਈ ਬੋਲਦਾ ਹੈ ਅੱਤਵਾਦ ਦੇ ਖਿਲਾਫ ਬੋਲਦਾ, ਜਿਹੜਾ ਖਾਲਿਸਤਾਨ ਦੇ ਖਿਲਾਫ ਬੋਲਦਾ, ਜਿਹੜਾ ਦੇਸ਼ ਹਿੱਤ ਦੀ ਆਵਾਜ਼ ਚੱਕਦਾ ਹੈ, ਉਹਨੂੰ ਇਹ ਲੋਕ ਇਸ ਤਰ੍ਹਾਂ ਹੀ ਪਰੇਸ਼ਾਨ ਕਰਦੇ ਨੇ, ਉਹਨੂੰ ਇਦਾਂ ਹੀ ਮਾਰਨ ਲਈ ਮੌਕੇ ਲੱਭਦੇ ਨੇ। ਗਨਮੈਨ ਦੇ ਸਰਕਾਰੀ ਮੁਲਾਜ਼ਮ ਦੇ ਹੁੰਦਿਆਂ ਮਾਰਤਾ, ਅਟੈਕ ਕਰਤਾ, ਤੇ ਜੇ ਨਹੀਂ ਹੁੰਦਾ ਫਿਰ ਤਾਂ ਅੱਜ ਗ- ਗ- ਖਤਮ ਸੀ ਕੰਮ ਬਿਲਕੁਲ।
ਇਹ ਇਕੱਲੇ ਥਾਪਰ ਤੇ ਹਮਲਾ ਹੋਇਆ?
ਹਾਂ, ਇਕੱਲੇ ਥਾਪਰ ਸਾਹਿਬ ਤੇ ਹੀ ਹੋਇਆ ਜੀ, ਥਾਪਰ ਸਾਹਿਬ ਤੇ ਹੀ ਹੋਇਆ। ਬਸ ਇਕੱਲੇ ਇਕੱਲੇ ਨੂੰ ਲੱਭ ਕੇ ਇਦਾਂ ਹੀ ਕਰਦੇ ਆ ਜੀ। ਤੁਹਾਨੂੰ ਪਤਾ ਹੀ ਉਹਨਾਂ ਦਾ ਲੋਕੇਸ਼ਨਾਂ ਸਭ ਦੀਆਂ ਟਰੇਸ ਹੁੰਦੀਆਂ ਨੇ।
ਮਿਸਟਰ ਸੰਜੀਵ ਥਾਪਰ ਨੇ ਸ਼ਿਵ ਸੈਨਾ ਦੇ, ਜਿੰਨਾ ਕੁ ਸਾਨੂੰ ਪਤਾ ਲੱਗਾ ਕਿ ਉਹ ਕਿਤੇ ਫੰਕਸ਼ਨ ਤੇ ਇੱਥੇ ਆ ਰਹੇ ਸੀਗੇ ਤੇ ਹਸਪਤਾਲ ਦੇ, ਸਿਵਲ ਹਸਪਤਾਲ ਦੇ ਬਾਹਰ ਹੀ ਆਹ ਪੁਰਾਣੀ ਜੇਲ੍ਹ ਰੋਡ ਵੱਜਦੀ ਆ, ਉੱਥੇ ਕੋਈ ਨਿਹੰਗਾਂ ਦੇ ਬਾਣੇ ਦੇ ਵਿੱਚ ਤਿੰਨ ਚਾਰ ਬੰਦੇ ਸੀਗੇ, ਉਹਨਾਂ ਨੇ ਉਹਨਾਂ ਦੇ ਉੱਤੇ ਅਟੈਕ ਕਰ ਦਿੱਤਾ
ਦੇ ਵਿੱਚ ਹਿੰਦੂ ਆਗੂ ਸੰਦੀਪ ਗੋਰਾ ਥਾਪਰ ਤੇ ਜਾਨਲੇਵਾ ਹਮਲਾ ਹੋਇਆ।
क्या एक महिला को
ਤੇ ਉਹਨਾਂ ਨੂੰ ਫਿਲਹਾਲ ਜਿੰਨਾ ਸਾਨੂੰ ਪਤਾ ਲੱਗਾ ਕਿ ਸਿਵਲ ਹਸਪਤਾਲ ਲਿਆਂਦਾ ਸੀਗਾ, ਹੁਣ ਉਹਨਾਂ ਨੂੰ ਡੀਐਮਸੀ ਲੈ ਗਏ ਨੇ। ਉਹ ਹੁਣ ਤੱਕ ਉਹ ਸਟੇਬਲ ਨੇ, ਬਾਕੀ ਜੋ ਵੀ ਬਿਆਨ ਦੇਣਗੇ ਉਸ ਤਰ੍ਹਾਂ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ। ਰੈੱਡ ਅਲਰਟ ਅਸੀਂ ਮਤਲਬ ਨਾਕੇ ਅਲਰਟ ਕਰਾਤੇ ਆ ਤੇ ਜਲਦੀ ਉਹਨਾਂ ਨੂੰ ਅਰੈਸਟ ਕੀਤਾ ਗਿਆ, ਕਿੰਨੇ ਕੁ ਲੋਕ ਸੀ?
ਸਰ, ਕਿਹਾ ਜਾ ਰਿਹਾ ਕਿ
ਕਿੰਨੇ ਕੁ ਸੀਗੇ ਲੋਕ? ਕਿਹੜੇ ਜੀ?
ਜਿਨ੍ਹਾਂ ਨੇ ਹਮਲਾ ਕੀਤਾ?
ਵੇਖੋ, ਤਿੰਨ ਤੋਂ ਚਾਰ ਬੰਦੇ ਦੱਸਦੇ ਜੀ।
ਇਹ ਹਮਲਾ ਕਿਉਂ ਕੀਤਾ ਗਿਆ, ਕੁਝ ਪਤਾ?
ਇਹ ਕੁਝ ਪਤਾ ਨਹੀਂ, ਇਹ ਤੇ ਹੁਣ ਉਹੀ ਦੱਸਣਗੇ ਨਾ। ਹਾਂਜੀ।
ਸਰ, ਕਿਹਾ ਜਾ ਰਿਹਾ ਐਕਟਿਵਾ ਵੀ ਜਿਹੜੀ ਹੈ ਗੋਰੇ ਥਾਪਰ ਦੀ ਲੈ ਕੇ ਭੱਜੇ ਆ।
ਦੱਸਿਆ ਇਹੀ ਹੈ ਜੀ। ਸਿਕਿਉਰਿਟੀ ਨਾਲ ਸੀ? ਹਾਂਜੀ ਹਾਂਜੀ ਗਾ ਗਨਮੈਨ ਇੱਕ ਫਿਲਹਾਲ ਦੱਸਦੇ ਆ ਵੀ ਨਾਲ ਸੀਗਾ।
अब इस देश में
ਉਹ ਹੁਣ ਪਤਾ ਮਿਲਦੇ ਆ ਜੀ, ਮੈਂ ਤਾਂ ਮਿਲਿਆ ਨਹੀਂ, ਮੈਂ ਤੇ ਹੁਣ ਆਇਆ।
ਮੌਕੇ ਤੇ ਜਾਂਚ ਕਰ ਰਹੇ ਹੋ?
ਹਾਂਜੀ ਹਾਂਜੀ, ਮੌਕੇ ਤੇ ਜਾਂਚ ਕਰ ਰਹੇ ਆ, ਜਿਹੜੀ ਵੀ ਗੱਲ ਹੋਰ ਸਾਹਮਣੇ ਆਏਗੀ ਤੁਹਾਨੂੰ ਜ਼ਰੂਰ ਦੱਸੀ।
ਸਰ, ਕੋਈ ਸੀਸੀਟੀਵੀ ਸਾਹਮਣੇ ਆਈ ਹੈ ਜੀ?
ਕੱਢ ਰਹੇ ਆ ਜੀ, ਦੇਖ ਰਹੇ ਆ ਜੀ।
ਕਿਹਾ ਇਹ ਵੀ ਜਾ ਰਿਹਾ ਜੀ ਕਿ ਮੁਲਾਜ਼ਮ ਦਾ ਜਿਹੜਾ ਰਿਵਾਲਵਰ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਉਹਨੇ ਆਪਣਾ ਬਚਾ
ਹੁਣ ਵੇਖੋ, ਮੈਨੂੰ ਮਿਲੇਗਾ ਤੇ ਮੈਂ ਤੁਹਾਨੂੰ ਫੇਰ ਹੀ ਦੱਸਾਂਗਾ ਜੀ। ਜਿੰਨੀ ਕਿ ਮੈਨੂੰ ਗੱਲ ਪਤਾ ਸੀ ਤੁਹਾਨੂੰ ਦੱਸ ਦਿੱਤੀ ਆ, ਬਾਕੀ ਹਾਲਤ ਸਟੇਬਲ ਆ ਜੀ, ਫਿਲਹਾਲ ਸਟੇਬਲ ਨੇ, ਬੋਲ ਰਹੇ ਨੇ। ਹਾਂਜੀ।
ਠੀਕ ਹੈ, ਧੰਨਵਾਦ।
ਮੁਲਾਜ਼ਮ ਕੋਲ ਰਿਵਾਲਵਰ ਸੀ ਕੀ ਕੋਲ ਸੀ ਰਿਵਾਲਵਰ?
ਮੈਨੂੰ ਮਿਲੇਗਾ ਜੀ, ਮੈਂ ਉਹਨੂੰ ਦੱਸਾਂਗਾ ਕੀ ਗੱਲ, ਮੈਂ ਕੀ ਵੈਪਨ ਕਿਹੜਾ ਸੀਗਾ ਉਹਨਾਂ ਕੋਲ।
ਠੀਕ ਹੈ ਭਾਈ।
ਕਹਿੰਦੇ ਕੀ ਹੋਇਆ, ਕੀ ਮੈਟਰ ਕੀ ਹੋਇਆ? ਮੈਮ, ਦੱਸ ਦਿਓ ਕੀ ਹੋਇਆ, ਕੀ ਹੈਗਾ ਜੀ?
ਇੰਨਾ ਧੱਕਾ ਨਾ ਕਰੋ ਪਲੀਜ਼ ਨਾ, ਕਿਉਂਕਿ ਮੈਂ ਹੁਣ ਨਾ ਹੋ ਗਿਆ ਸਾਰਾ ਕੁਝ।
ਮੈਮ, ਇੱਕ ਮਿੰਟ
ਪਲੀਜ਼ ਏਦਾਂ ਨਾ ਕਰੋ।
ਹੋ ਗਈ ਹੈ ਯਾਰ,
ਮਾਮਲਾ ਜਾਰੀ ਬੋਲੋ, ਬਾਕੀ ਦੀ ਥੋੜਾ ਬਰੀਫ ਕਰ ਦਿਓ, ਥੋੜਾ ਬਰੀਫ ਕਰ ਦਿਓ, ਸਾਨੂੰ ਵੀ ਬਰੀਫ ਕਰ।
ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਇੱਥੇ ਥਾਪਰ ਸਾਹਿਬ ਤੇ ਅਟੈਕ ਹੁਆ ਹੈ। ਅੱਗੇ ਦੀ ਇਨਫੋਰਮੇਸ਼ਨ ਅਸੀਂ ਅੰਡਰ ਇਨਵੈਸਟੀਗੇਸ਼ਨ ਹੈਗੀ, ਕਿਹਨੇ ਅਟੈਕ ਕੀਤਾ ਹੈ, ਕੀ ਹੋਇਆ ਹੈ, ਉਹ ਆਪਾਂ ਇਨਵੈਸਟੀਗੇਟ ਕਰਨ ਤੋਂ ਬਾਅਦ ਤੁਹਾਡੇ ਨਾਲ ਸਾਰਿਆਂ ਦੇ ਨਾਲ ਫੈਕਟਸ।
ਜਦੋਂ ਬਾਹਰ ਨਿਕਲੇ, ਨਾਲ ਹੀ ਤਿੰਨ ਚਾਰ ਨਿਹੰਗਾਂ ਨੇ ਜੋ ਦੱਸਿਆ ਸਾਨੂੰ, ਉਹਨਾਂ ਨੇ ਬਹੁਤ ਜ਼ਬਰਦਸਤ ਕਿਰਪਾਨਾਂ ਮਾਰੀਆਂ।
हमको गर्व होता है।